ਐਡਵੋਕੇਟ ਮਨਪ੍ਰੀਤ ਸਿੰਘ, ਮੈਂ Ludhiana ਏ ਕੋਰਟ 'ਚ ਪ੍ਰੈਕਟਿਸ ਕਰਦਾ।
ਹਾਂਜੀ, ਕੀ ਵਿਰੋਧ, ਹਾਂ, ਕੀ ਵਿਰੋਧ ਕੀ ਕਰ ਰਹੇ ਹੋ ਤੁਸੀਂ ਇਸ ਕੰਪਨੀ ਦਾ?
ਮੈਂ ਸਰ ਮੈਂ ਗੱਡੀ ਲਈ ਸੀ ਇੱਕੀ ਮਾਰਚ ਨੂੰ ਸ਼ਾਮ ਨੂੰ ਸਾਢੇ ਸੱਤ ਵਜੇ ਮੈਨੂੰ ਡਿਲੀਵਰੀ ਮਿਲੀ ਸੀਗੀ ਅਤੇ ਮੈਂ ਗੱਡੀ ਘਰੇ ਲੈ ਗਿਆ ਅਤੇ ਬਾਈ ਨੂੰ ਮੈਨੂੰ ਪਤਾ ਲੱਗਿਆ ਗੱਡੀ ਲੈਫਟ ਹੈਂਡ ਸਾਈਡ ਪੁੱਲ ਕਰ ਰਹੀ ਆ, ਗੱਡੀ ਖਿੱਚ ਰਹੀ ਆ।
ਸਾਹਮਣੇ ਜੀ, ਸਾਹਮਣੇ ਕੈਮਰੇ।
ਮੈਂ ਸ਼ਾਮ ਨੂੰ ਇਹਨਾਂ ਕੋਲ ਈਵਨਿੰਗ ਬਾਈ ਨੂੰ ਆ ਗਿਆ। ਮੈਂ ਇਹਨਾਂ ਨੂੰ ਕਿਹਾ ਵੀ ਗੱਡੀ 'ਚ ਪ੍ਰੋਬਲਮ ਆ, ਗੱਡੀ ਖਿੱਚ ਰਹੀ ਆ। ਇਹ ਕਹਿੰਦੇ ਸਾਡਾ ਵਰਕਿੰਗ ਓਵਰ ਆਫ ਆਫ ਹੋ ਗਿਆ ਟਾਈਮ, ਵੀ ਕੱਲ੍ਹ ਨੂੰ ਆ ਜਿਓ ਤੁਸੀਂ ਤੇਈ ਤਰੀਕ ਨੂੰ। ਅਤੇ ਅਸੀਂ ਵੈਰੀ ਨੈਕਸਟ ਡੇ ਤੀਹ ਤਰੀਕ ਨੂੰ ਜਦੋਂ ਆਏ, ਗੱਡੀ ਤੇਈ ਤਰੀਕ ਦੀ ਇੱਥੇ ਖੜ੍ਹੀ ਆ। ਇਹਨਾਂ ਨੇ ਇੱਕ ਨਵੀਂ ਗੱਡੀ ਨਾਲ ਜ਼ੈਡ ਫੋਰ ਖੜ੍ਹਾ ਕੇ ਉਹਦੇ ਪਾਰਟ ਸਾਰੇ ਚਿਮਟੇ ਉਹਨਾਂ ਦੇ, ਦੋਨੀ ਸ਼ੌਕਰ, ਦੋਨੀ ਚਿਮਟੇ, ਗੱਡੀ ਦੇ ਸਟੀਅਰਿੰਗ ਰੋਡ ਵੀ, ਸਾਰਾ ਕੁਝ ਚੇਂਜ ਕਰ ਲਿਆ ਗੱਡੀ ਦਾ ਚਾਸੀ ਤੋਂ ਬਿਨਾਂ। ਗੱਡੀ ਦੀ ਪ੍ਰੋਬਲਮ ਫੇਰ ਨਹੀਂ ਠੀਕ ਹੋਈ ਇਹਨਾਂ ਤੋਂ, ਖੱਬੇ ਨੂੰ ਖਿੱਚ ਰਹੀ ਸੀ। ਦਸ ਦਿਨ ਹੋ ਗਏ ਗੱਡੀ ਉਰੇ ਖੜ੍ਹੀ ਨੂੰ। ਫਿਰ ਇਹਨਾਂ ਨੇ ਮੈਨੂੰ ਕਿਹਾ ਜੀ ਤੁਸੀਂ ਮੰਡੇ ਨੂੰ ਆ ਜਿਓ। ਅਸੀਂ ਮੰਡੇ ਨੂੰ ਆਏ। ਇਹ ਕਹਿੰਦੇ ਵੀ ਸਾਡੇ ਹੱਥ ਖੜ੍ਹੇ ਆ, ਸਾਨੂੰ ਪ੍ਰੋਬਲਮ ਨਹੀਂ ਪਤਾ ਲੱਗ ਰਹੀ ਗੱਡੀ ਦੀ, ਵੀ ਅਸੀਂ ਪਲਾਂਟ ਤੋਂ ਨਾਸਿਕ ਤੋਂ ਬੰਦੇ ਬੁਲਾਏ ਇੰਜੀਨੀਅਰ, ਵੀ ਉਹ ਆਉਣਗੇ, ਤੁਹਾਡੀ ਗੱਡੀ 'ਚ ਪ੍ਰੋਬਲਮ ਜੋ ਹੋਊਗੀ ਉਹ ਰਿਪੋਰਟ ਬਣਾਉਣਗੇ, ਦੇਖਣਗੇ। ਇਹਨਾਂ ਨੇ ਮੈਨੂੰ ਚਾਰ ਤਰੀਕ ਦਾ ਟਾਈਮ ਦਿੱਤਾ ਸੀ, ਜਦੋਂ ਕਿ ਆਲਰੇਡੀ ਉਹ ਤਿੰਨ ਤਰੀਕ ਨੂੰ ਆ ਕੇ ਦੇਖ ਗਏ ਆ। ਦੋ ਇੰਜੀਨੀਅਰ ਆਏ ਸੀ, ਉਹ ਦੇਖ ਕੇ ਆਪਣੀ ਇਹਨਾਂ ਨੂੰ, ਉਹਨਾਂ ਤੋਂ ਵੀ ਹੱਲ ਨਹੀਂ ਹੋਇਆ ਕੋਈ ਗੱਡੀ ਦਾ। ਅਤੇ ਹੁਣ ਇਹਨਾਂ ਇਹ ਕਹਿੰਦੇ ਆ ਵੀ ਅਸੀਂ ਕੱਲ੍ਹ ਨੂੰ, ਲਾਰੇ ਲਾਈ ਜਾਂਦੇ ਅੱਗੇ ਅੱਗੇ ਵੀ ਗੱਡੀ ਦਾ
ਲਾਰੇ ਲਾਈ ਜਾਂਦੇ।
ਡਿਫੈਕਟਡ ਪੀਸ ਦਿੱਤਾ ਵਾ।
ਡਿਫੈਕਟਡ ਪੀਸ ਆ। ਇਹਨਾਂ ਦਾ ਬਹੁਤ ਮਾੜਾ ਹਾਲ ਆ, ਬੁਰਾ ਹਾਲ ਆ, ਖੱਜਲ ਖੁਆਰ ਕਰ ਰਹੇ ਆ। ਸੋਲਾਂ ਲੱਖ ਰੁਪਈਆ ਗੱਡੀ ਤੇ ਲਾਇਆ।
ਇਤਰਾ ਪਵਨ,
ਹਾਂਜੀ
ਇੱਕ ਆ ਬਾਈ ਜੀ, ਇਹ ਥਾਰ ਲੈਣ ਆਏ ਸੀ।
ਇੱਕ ਮਿੰਟ ਸਰ, ਤੁਹਾਡੀ ਜਦੋਂ ਗੱਡੀ ਨੇ ਨੇ ਇਹਨਾਂ ਨੇ ਦਿੱਤੀ ਹੈ, ਨਵੀਂ ਨਿਊ ਗੱਡੀ ਦਿੱਤੀ ਸੀ ਨਿਊ ਦੇ, ਤੇ ਉਸ ਤੋਂ ਬਾਅਦ ਗੱਡੀ ਜਦੋਂ ਪਤਾ ਲੱਗਿਆ ਵੀ ਐਕਸੀਡੈਂਟ ਗੱਡੀ ਹੈ, ਤੇ ਉਸ ਤੋਂ ਬਾਅਦ ਗੱਡੀ ਚੇਂਜ ਕਰਨ ਵਾਸਤੇ ਤੁਸੀਂ ਕਿਹਾ, ਇਹਨਾਂ ਨੇ ਗੱਡੀ ਚੇਂਜ ਕੀਤੀ ਕਿ ਨਹੀਂ ਕੀਤੀ?
ਹਾਂਜੀ ਹਾਂਜੀ। ਨਹੀਂ, ਇਹ ਕਹਿੰਦੇ ਅਸੀਂ ਦੇਖਾਂਗੇ, ਚੇਂਜ ਨਹੀਂ ਕੀਤੀ। ਉਸ ਦਿਨ ਦੀ ਗੱਡੀ ਇੱਥੇ ਖੜੀ ਆ ਤੇਈ ਤਰੀਕ ਦੀ ਏਜੰਸੀ।
ਹੁਣ ਤੁਹਾਡੀ ਮੰਗਾਂ ਕੀ ਨੇ?
ਹਾਂ, ਉਹ ਤਾਂ ਕਹਿ ਦਿੰਦੇ ਆ।
ਸਰ ਮੰਗਾ ਮੇਰੀ, ਮੈਂ ਗੱਡੀ ਤੇ ਪੈਸਾ ਲਾਇਆ, ਸੋਲਾਂ ਲੱਖ ਲਾਇਆ, ਮੈਨੂੰ ਗੱਡੀ ਨਵੀਂ ਤੋਂ ਰਿਪਲੇਸ ਕਰੋ, ਨਹੀਂ ਮੇਰਾ ਰਿਫੰਡ ਕਰੋ। ਮੈਂ ਗੱਡੀ ਪੁਰਾ- ਨਵੀਂ ਤੇ ਪੈਸਾ ਲਾਇਆ, ਪੁਰਾਣੀ ਤੇ ਤਾਂ ਕੋਈ ਪੈਸਾ ਲਾਇਆ ਨਹੀਂ।
ਤੇ ਕੋਈ ਕੰਪਨੀ ਵਾਲੇ ਕੋਈ ਤੁਹਾਨੂੰ ਦੇ ਰਹੇ ਨੇ ਕੋਈ?
ਕੋਈ ਰਿਸਪੌਂਸ ਨਹੀਂ।
ਕੋਈ ਕੋਈ ਨਹੀਂ।
ਕੁਛ ਨਹੀਂ ਜੀ, ਨਾ ਫੋਨ ਚੱਕਦੇ ਆ ਇਹ।
ਅਸੀਂ ਮਾਰਨਿੰਗ ਆਏ ਆ, ਅਮਿਤ ਕਾਲੀਆ ਜੀ ਸੀਗੇ ਉਰੇ, ਮਾਰਨਿੰਗ ਦੇ ਇੱਥੋਂ ਨਿਕਲ ਗਏ ਆ। ਨਾ ਸਾਡੇ ਸੀਗੇ ਪੰਜ ਮਿੰਟ ਆ ਕੇ ਗੱਲ ਕਰ ਲਓ, ਸਾਨੂੰ ਕੋਈ ਰਿਟਰਨ ਚ ਦੇ ਦਿਓ ਕੋਈ, ਨਾ ਫੋਨ ਚੱਕ ਰਿਹਾ।
ਨਾ ਫੋਨ ਚੱਕ ਰਹੇ ਆ।
ਹੁਣ ਉਰੇ ਆ ਨਹੀਂ, ਸਵੇਰ ਦੇ ਬੈਠੇ ਆ ਅਸੀਂ ਉਰੇ।
ਤੇ ਦ- ਦੱਸਿਆ ਜਾ ਰਿਹਾ ਇੱਕ ਹੋਰ ਨੂੰ ਜਿਹੜਾ ਨੌਜਵਾਨ ਆਇਆ, ਉਹਦਾ ਵੀ ਗੱਡੀ ਜਿਹੜੀ
ਹਾਂਜੀ,
ਹਾਂਜੀ, ਦੋ ਗੱਡੀਆਂ ਪਹਿਲਾਂ ਹੀ ਆਲਰੇਡੀ।
ਇੱਕ ਨਵੀਂ ਗੱਡੀ ਲੈਣ ਆਏ ਬ੍ਰਦਰ ਉਰੇ, ਉਹਨਾਂ ਦੇ ਪੱਲੇ ਪੇਂਟ ਨੇ, ਗੱਡੀ ਦੇ ਪੱਲੇ ਪੇਂਟ ਸੀਗੇ, ਉਹ ਵੀ ਹੁਣ ਡਿਸਪਿਊਟ ਪਿੱਛੇ ਚੱਲ ਰਿਹਾ। ਜਿਹੜਾ ਪਿੱਛੇ ਗੱਡੀ ਦੇ Scorpio ਐਨ ਗੱਡੀ ਆ ਇਹਨਾਂ ਦੀ, ਪੱਲਿਆਂ ਦੇ ਪਿੱਛੇ ਪੇਂਟ ਹੋਏ ਨੇ ਜੀ।
ਪੁਰਾਣੀਆਂ ਗੱਡੀਆਂ ਨਵੀਆਂ ਗੱਡੀਆਂ ਕਹਿ ਕੇ ਵੇਚ ਰਹੇ ਆ ਇੱਕ ਤਰ੍ਹਾਂ ਦੇ।
ਪੁਰਾਣੀਆਂ ਕਿਸੇ ਕਿਸੇ ਦਾ ਕਿਸੇ ਦਾ ਪੱਲਾ ਕਿਸੇ ਨੂੰ ਲਾਈ ਜਾਂਦਾ, ਕਿਸੇ ਦਾ ਪਾਰਟ ਕਿਸੇ ਨੂੰ ਲਾਈ ਜਾਂਦਾ, ਤੇ ਮੇਨ ਹੈੱਡ ਲਾਈਟ ਤੇ ਉਹਦੇ ਉੱਪਰ ਕਾਫੀਆ ਲਾਇਆ ਹੋਇਆ, ਟਾਂਕਾ ਲੱਗਿਆ ਹੋਇਆ ਹੈੱਡ ਲਾਈਟ ਤੇ।
ਤੇ ਨੋਵਲਟੀ ਏਜੰਸੀ ਹੈ ਇਹ ਮਹਿੰਦਰਾ ਦੀ।
ਜੇ ਆਪਾਂ ਗੱਲ ਕਰੀਏ, ਅ, ਕਈ ਨੌਜਵਾਨ ਆਉਂਦੇ ਨੇ ਗੱਡੀਆਂ ਲੈਣ, ਹੋ ਸਕਦਾ ਉਹਨਾਂ ਨਾਲ ਵੀ ਹੋਇਆ ਹੋਵੇ।
ਉਹ ਹੋ ਸਕਦਾ ਜੀ, ਜੇ ਹੁਣ ਆਪਣੀ ਗੱਡੀ ਬੰਦਾ ਚੈੱਕ ਕਰੇ, ਕਈ ਵਾਰ ਬੰਦਾ ਧਿਆਨ ਹੀ ਨਹੀਂ ਕਰਦਾ ਵੀ ਏਜੰਸੀ ਚੋਂ ਲੈ ਕੇ ਚੱਲੇ ਅਸੀਂ। ਜੇ ਅਸੀਂ ਪੁਰਾਣੀ ਲੈਂਦੇ, ਅਸੀਂ ਸੌ ਵਾਰ ਦੇਖਦੇ ਉਹਨੂੰ। ਅਸੀਂ ਜਦੋਂ ਏਜੰਸੀ ਤੇ ਇੰਨਾ ਯਕੀਨ ਕਰਦੇ ਆ ਵੀ ਨਵੀਂ ਗੱਡੀ ਲੈਣ ਆਇਆ। ਹੁਣ ਇੱਕ ਬਾਈ ਜੀ ਥਾਰ ਲੈਣ ਆਏ ਸੀਗੇ ਇੱਥੇ, ਇਹਨਾਂ ਨੇ ਬੁਕਿੰਗ ਕੈਂਸਲ ਕਰਾਈ ਆ ਉਹਨਾਂ ਦੀ।
ਆ ਜਾ
ਹਾਂ,
ਅਸੀਂ ਸਰ ਫੁੱਲ ਕੋਆਪਰੇਟ ਕੀਤਾ ਇਹਨਾਂ ਨੇ
ਆ
ਹੁਣ ਏਜੰਸੀ ਦੇ
ਆ
ਜਿੰਨਾ ਟਾਈਮ।
ਕਿਸੇ ਅ, ਮ- ਅ, ਮੁਲਾਜ਼ਮ ਦੇ ਨਾਲ ਗੱਲਬਾਤ ਹੋਈ ਕਿ ਏਜੰਸੀ ਦੇ
ਆ
ਆ ਬੰਦਾ ਥਾਰ ਲੈਣ ਆਇਆ।
ਕਿਸੇ ਬੰਦੇ ਨਾਲ ਗੱਲ ਹੋਈ ਤੁਹਾਡੀ?
ਸਰ ਅਮਿਤ ਕਾਲੀਆ ਜੀ ਨਾਲ ਗੱਲ ਹੁੰਦੀ ਆ, ਅਸੀਂ ਉਹਨਾਂ ਨੂੰ ਫੁੱਲ ਕੋਆਪਰੇਟ ਕੀਤਾ। ਇਹਨਾਂ ਨੇ ਦਸ ਦਿਨ ਦਾ ਜਿੰਨਾ ਟਾਈਮ ਮੰਗਿਆ ਸੀ ਦਿੱਤਾ। ਅੱਜ ਲਾਸਟ ਦਿਨ ਜਿਹੜਾ ਸੀ, ਅਸੀਂ ਟਾਈਮ ਇਹਨਾਂ ਨੇ ਆ ਦਿੱਤਾ ਸੀ ਸਾਨੂੰ ਲਾਸਟ।
ਹਾਂ ਹਾਂ
ਅੱਜ ਖੜੇ ਆ ਤੇ ਸਵੇਰ ਦੇ ਹੈ ਨਹੀਂਗੇ।
ਅਗਰ ਗੱਡੀ ਰਿਪਲੇਸ ਨਹੀਂ ਕਰਦੇ ਜਾਂ ਪੈਸੇ ਰਿਫੰਡ ਨਹੀਂ ਕਰਦੇ, ਅਗਲਾ ਸਟੈਪ ਤੁਹਾਡਾ ਕੀ ਹੋਏਗਾ?
ਸਵੇਰ ਦੇ ਅਸੀਂ ਵੇਟ ਕਰ ਰਹੇ ਹਾਂ।
ਅਸੀਂ ਸਰ ਲੀਗਲ ਪ੍ਰੋਸੀਡਿੰਗ ਕਰਾਂਗੇ ਜਿਹੜੀ ਹੈਗੀ।
ਆ ਕੋਈ
ਅਸੀਂ ਨੋਟਿਸ ਭੇਜਿਆ ਨਾ, ਲੀਗਲ ਨੋਟਿਸ ਰਿਫਿਊਜ਼ ਕਰਤਾ, ਵਾਪਸ ਭੇਜਤਾ।
ਆਹ ਬੰਦੇ ਆ ਗਏ ਬਈ ਦੂਜੀ
ਹੁਣ ਅਸੀਂ ਅੱਗੇ
ਆਈ ਕੰਪਲੇਂਟ
ਪਾਰਟੀ ਵੀ ਜਿਨ੍ਹਾਂ ਨੇ ਅੱਜ ਗੱਡੀ ਕੈਂਸਲ ਆ ਗਏ, ਆ ਗਏ।
ਕੇਸ ਲਾਵਾਂਗੇ। ਆ ਆ ਕੰਪਲੇਂਟ ਦਿੱਤੀ, ਅਸੀਂ ਲੀਗਲ
ਇੱਕ ਮਿੰਟ, ਕੰਪਲੇਂਟ ਵਗੈਰਾ ਦਿੱਤੀ ਤੁਸੀਂ?
ਅਸੀਂ ਨੋਟਿਸ।
ਨੋਟਿਸ ਭੇਜਿਆ ਇਹਨਾਂ ਨੂੰ, ਇਹਨਾਂ ਨੇ ਰਿਫਿਊਜ਼ ਕਰਤਾ ਉਹ। ਹੁਣ ਅੱਗੇ ਅਸੀਂ ਜੋ ਵੀ ਫਰਦਰ ਪ੍ਰੋਸੀਡਿੰਗ ਆ ਲਾਅ ਦੀ ਕਰਾਂਗੇ ਉਹ।
ਇੱਧਰੋਂ ਅਸੀਂ ਆਏ ਮਾਡਲ ਟਾਊਨ ਤੋਂ।
ਮਾਡਲ ਟਾਊਨ ਤੋਂ ਆਏ, ਕੀ ਹੈ ਤੇ ਕਿਹੜੀ ਕੰਪਨੀ 'ਚ ਆਏ ਹੋ?
ਹਾਂਜੀ,
ਇਹ ਮਹਿੰਦਰਾ ਏਜੰਸੀ ਹੈ ਨੋਵਲਟੀ ਵਾਲੇ ਦੀ।
ਅੱਛਾ, ਕੀ ਗੱਲਬਾਤ ਹੋਈ ਤੁਹਾਡੇ?
ਸਾਡੀ ਗ- ਗੱਡੀ ਦੀ ਡਿਲੀਵਰੀ ਸੀ ਅੱਜ ਤੇ ਉਹ ਗੱਡੀ ਜਦੋਂ ਖੋਲੀ, ਉਹਦੇ ਡੈਂਟ ਡੁੰਟ ਹੈਗੇ ਪਏ, ਉਹਦਾ ਪੇਂਟ ਉਤਰਿਆ ਹੋਇਆ ਸਾਰਾ।
ਹਾਂ। ਵੀਡੀਓ ਕਲਿੱਪ ਵਗੈਰਾ ਤੁਹਾਡੇ ਕੋਲ ਹੈਗੀ?
ਹਾਂਜੀ ਹਾਂਜੀ।
ਉਹ ਨਾਲ ਹੀ ਖੜੀ ਗੱਡੀ ਦੇਖ ਲਓ ਤੁਸੀਂ, ਗੱਡੀ ਖੜੀ ਹੋਈ ਹੈ।
ਖੜੀ ਆ।
ਕਿਹੜੀ ਗੱਡੀ ਲਈ ਸੀ ਤੁਸੀਂ?
Scorpio ਲਈ ਹੈ।
Scorpio ਲਈ ਸੀ।
ਹਾਂ, ਅੱਜ ਡਿਲੀਵਰੀ ਸੀ।
ਅੱਜ ਡਿਲੀਵਰੀ ਹੋਣੀ ਸੀ।
ਹਾਂ। ਹਾਂਜੀ, ਜਦੋਂ ਦੇਖੀ ਉਹਦੇ ਡ- ਪੇਂਟ
ਇਹ ਕਿਸ ਤਰ੍ਹਾਂ ਦੇਖਦੇ ਹੋ ਅੱਜ ਤੁਹਾਡੇ ਨਾਲ ਘਟਨਾ ਵਾਪਰ ਗਈ ਹੈ? ਕਿਉਂਕਿ ਅਕਸਰ ਦੇਖਦੇ ਆ ਕਿ ਜਿਹੜਾ ਸ਼ਖਸ ਗੱਡੀ ਲੈਂਦਾ, ਬੜੀ ਖੁਸ਼ੀ ਹੁੰਦੀ ਹੈ।
ਹੁਣ ਕੋਈ ਸੁਣਵਾਈ ਨਹੀਂ ਹੈਗੀ ਇੱਥੇ।
ਉਹਨਾਂ ਲੋਕਾਂ ਲਈ ਕੀ ਮੈਸੇਜ ਹੈ?
ਬੋਲਦੇ ਯਹੀ ਲੈ ਜਾਓ ਜੀ, ਨੰਬਰ ਲੱਗਿਆ ਜੀ, ਇਹ ਹੈਗਾ ਜੀ, ਉਹ ਹੈਗਾ, ਇਹੀ ਸਮਝਾਈ ਜਾ ਰਹੇ। ਦੋ ਤਿੰਨ ਘੰਟੇ ਹੋ ਗਏ ਸਾਨੂੰ।
ਤੇ ਅੱਛਾ, ਕੰਪਨੀ ਦਾ ਨਾਮ ਕਰ ਦਿੰਦੇ ਨੇ, ਕੰਪਨੀ ਦੀਆਂ ਅਗਰ ਜਿਹੜੀਆਂ ਟ- ਟ- ਹੁੰਦੀਆਂ ਨੇ ਸ਼ਰਤਾਂ, ਉਹ ਤਾਂ ਕਾਫੀ ਬ- ਔਖੇ ਟਾਈਮ 'ਚ ਲੰਘਦੀਆਂ ਨੇ। ਕਿੱਦਾਂ ਪੂਰੀਆਂ ਕਰਦੇ ਹੋ?
ਹਾਂਜੀ, ਹਾਂਜੀ। ਹੁਣ ਪਤਾ ਨਹੀਂ, ਹੁਣ ਮੈਨੂੰ ਸਾਡੀ ਤਾਂ ਗੱਡੀ, ਅਸੀਂ ਗੱਡੀ ਲੈਣ ਆਏ ਸੀ, ਉਹਦੇ ਪੇਂਟ ਉਤਰੇ ਹੋਏ, ਸਾਰਾ ਕੁਝ ਉਤਰਿਆ ਹੋਇਆ, ਇਹੀ ਅਸੀਂ ਹੋ ਹੋ ਰਹੀ ਗੱਲਬਾਤ।
ਕਈ ਲੋਕ ਹੋਰ ਜਿਹੜੇ ਇੱਥੇ ਗੱਡੀਆਂ ਲੈਣ ਆਣਗੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹੁਣ ਦੇਖੋ ਸਾਡੇ ਲਈ
ਇਹਦਾ ਤਾਂ ਨੋਵਲਟੀ ਏਜੰਸੀ ਦੇ ਵਿੱਚ ਨਾ ਉਰੇ ਮਹਿੰਦਰਾ ਜਿਹੜੀ ਨੋਵਲਟੀ ਏਜੰਸੀ ਆ, ਉਰੇ ਨਾ ਗੱਡੀ ਜੇ ਲੈਣ ਤੁਸੀਂ ਆਉਂਦੇ ਹੋ ਤਾਂ ਚੈੱਕ ਕਰਕੇ ਗੱਡੀ ਲੈ ਕੇ ਜਾਓ, ਕਿਉਂਕਿ ਇਹਨਾਂ ਦਾ ਕੋਈ ਯਕੀਨ ਨਹੀਂ। ਇੱਕ ਹੋਰ ਗੱਡੀ ਇੱਥੇ ਖੜੀ ਆ, ਉਹਦਾ ਵੀ ਪੱਲਾ ਪੇਂਟ ਸੀਗਾ, ਉਹ ਮਾ- ਉਹ ਵੀ ਵਾਪਸ ਕਰਕੇ ਗਏ।
ਲੱਗਦਾ ਵੀ ਹੁਣ ਮਕੈਨਿਕ ਨਾਲ ਲੈ ਕੇ ਆਉਣਾ ਚਾਹੀਦਾ।
ਮਕੈਨਿਕ ਨਾਲ ਲੈ ਕੇ ਆਓ ਨਵੀਂ ਗੱਡੀ ਚੈੱਕ ਕਰਾਉਣ।
ਨੰਬਰ ਆ ਜਿਹੜੀ ਸਵੇਰੇ ਖੜਾ ਕੇ ਡਿਲੀਵਰੀ ਲਈ ਆ, ਉਹ ਸਵੇਰੇ ਖੜਾ ਕੇ ਉਹਦਾ ਸਾਰਾ ਪੇਂਟ ਹੋਇਆ।
ਮਕੈਨਿਕ ਨਾਲ ਲੈ ਕੇ ਆਓ। ਤੁਸੀਂ ਤੁ- ਅ, ਤੁਸੀਂ ਪ੍ਰੋਪਰ ਚੈੱਕ ਕਰਕੇ ਇੱਥੋਂ ਗੱਡੀ ਲੈ ਕੇ ਜਾਓ, ਕਿਉਂਕਿ ਜੇ ਤੁਹਾਡੀ ਗੱਡੀ ਇੱਥੋਂ ਬਾਹਰ ਨਿਕਲ ਗਈ ਤਾਂ ਇਹਨਾਂ ਨੇ ਨਹੀਂ ਤੁਹਾਡੀ ਸੁਣਵਾਈ ਕਰਨੀ, ਨਾ ਇਹ ਪੁੱਛਦੇ ਆ। ਜਿੰਨਾ ਟਾਈਮ ਦਿੱਤਾ ਆ ਉਹ ਉਸ ਤੋਂ ਬਾਅਦ ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੈਗੀ।
ਬੁਕਿੰਗ ਕੈਂਸਲ ਕਰੀ।
ਕੱਲ ਲੱਗਿਆ ਹੋਇਆ ਸੀਗਾ ਇੱਕ ਨੂੰ, ਜਿਹੜੀ ਗੱਡੀ ਦੇ ਲੱਗਾ ਉਹਨੂੰ ਟਾਂਕਾ ਲੱਗਾ, ਉਹਨੂੰ ਕਹਿੰਦੇ ਇਦਾਂ ਹੀ ਹੁੰਦੀ ਹੈ, ਪਿੱਛੋਂ ਹੀ ਇਦਾਂ ਹੁੰਦੀ, ਟਾਂਕੇ ਲੱਗੇ ਸ਼ਰੇਆਮ ਸ਼ਰੇਆਮ ਜਿਹੜੀ ਚੀਜ਼ ਲੱਗਿਆ। ਅਸੀਂ ਕਿਹਾ ਦੂਜੀ ਦਿਖਾ ਦਿਓ, ਉਂਗਲ ਇੱਕ ਵੜਦੀ ਸੀ ਪੂਰੀ ਉਹਦੇ ਚ ਡਿੱਗੀ ਚ, ਉਹ ਕਹਿੰਦੇ ਇਦਾਂ ਹੀ ਹੁੰਦੀ ਹੈ ਪਿੱਛੋਂ। ਜਿਹੜੀ ਚੀਜ਼ ਕਹਿੰਦੇ ਆ ਹੈ ਨਹੀਂਗੀ, ਇਦਾਂ ਹੀ ਹੁੰਦੀ ਆ। ਮੈਂ ਕਿਹਾ ਫਿਰ ਤਾਂ ਐ ਕਰੋ, ਟੋਕਰਾ ਭਰੋ ਮਿੱਟੀ ਦਾ ਪਾ ਦਿਓ, ਝੀਟਾਂ ਮਾਰੋ, ਉਹ ਇਦਾਂ ਹੀ ਗੱਡੀ ਆਉਂਦੀ ਆ, ਉਹ ਵੀ ਮੰਨ ਲਾਂਗੇ ਇਸ ਤਰ੍ਹਾਂ।
ਇੱਕ ਮਿੰਟ, ਪੰਜ ਮਿੰਟ।
ਕੀ ਮੈਟਰ ਕੀ ਸੀ ਸਰ? ਲਾਈਵ ਚੱਲਦਾ ਪਿਆ ਸਰ।
ਆਪਣਾ ਇਦਾਂ ਇਦਾਂ ਕਰੋ ਭਾਜੀ।
ਮੈਟਰ ਕੀ ਹੈ ਭਾਜੀ, ਇਹ ਕੀ ਇਸ਼ੂ ਕੀ ਹੈ ਜਿਹੜਾ?
ਸਰ, ਇਹਨਾਂ ਦੀ ਗੱਡੀ ਲੈਗ ਪੁੱਲ ਕਰ ਰਹੀ ਹੈ।
ਹਾਂ।
ਕੰਪਨੀ ਇਹਨੂੰ ਚੈੱਕ ਕਰ ਰਹੀ ਹੈ।
ਹਾਂਜੀ।
ਕੰਪਨੀ ਜਦੋਂ ਚੈੱਕ ਕਰਕੇ ਇਹਦਾ ਰਿਵਰਟ ਆਣਾ ਪੈਂਡਿੰਗ ਹੈ।
ਹਾਂਜੀ।
ਕੱਲ ਤੱਕ ਰਿਵਰਟ ਆਏਗਾ, ਫਿਰ ਅਸੀਂ ਇਹਨਾਂ ਨੂੰ ਪੂਰਾ ਡਿਟੇਲ 'ਚ ਐਕਸਪਲੇਨ ਕਰਾਂਗੇ।
ਕੀ ਨਾਮ ਹੈ ਤੁਹਾਡੀ ਜੀ?
ਮੇਰਾ ਨਾਮ ਅਮਿਤ ਹੈ ਜੀ।
ਟੱਗੀ ਪੋਸਟਰ ਤੁਹਾਡੀ?
ਮੈਂ ਇੱਥੇ ਜਨਰਲ ਮੈਨੇਜਰ ਹਾਂ ਜੀ।
ਅੱਛਾ ਸਰ, ਲੋਕਾਂ ਨੂੰ ਗੱਡੀਆਂ ਐਵੇਂ ਹੀ ਦਿੰਦੇ ਹੋ ਤੁਸੀਂ?
ਨਹੀਂ ਨਹੀਂ ਸਰ, ਬਿਲਕੁਲ ਐਕੂਰੇਟ। ਕੋਈ ਮੈਨੂਫੈਕਚਰਿੰਗ ਫਾਲਟ ਜੇ ਕੋਈ ਆ ਰਿਹਾ ਕੁਝ, ਅਗਰ ਕਸਟਮਰ ਨੂੰ ਕੋਈ ਇਸ ਤਰ੍ਹਾਂ ਦੀ ਦਿੱਕਤ ਆ ਰਹੀ ਹੈ, ਉਹਦੇ ਵਾਸਤੇ ਕੰਪਨੀ ਵਾਰੰਟੀ ਦਿੰਦੀ ਹੈ।
ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਗੱਡੀ ਜਿਹੜੀ ਪੁਰਾਣੀ ਹੈ, ਜਿਹੜੀ accident ਗੱਡੀ ਹੈ, ਜਿਹੜੇ part ਉਹਦੇ change ਕੀਤੇ
ਨਹੀਂ ਨਹੀਂ, ਬਿਲਕੁਲ ਐਕੂਰੇਟ। ਨਹੀਂ ਨਹੀਂ, ਕੋਈ ਚੇਂਜ ਨਹੀਂ ਹੈ ਸਰ, ਐਦਾਂ ਦਾ ਕੁਝ ਨਹੀਂ ਹੈ, ਐਵਰੀਥਿੰਗ is okay. Company ਦੇ ਨਾਲ, ਕੰਪਨੀ ਤੋਂ ਗੱਡੀ ਆਈ ਹੈ, ਉਹ ਜਿਹੜੀ ਅਸੀਂ ਤੁਹਾਨੂੰ ਡਿਲੀਵਰ ਕੀਤੀ ਹੈ।
ਲੇਕਿਨ
ਕਿੰਨਾ ਟਾਈਮ ਲੱਗ ਗਿਆ? ਇੱਕ ਨਹੀਂ ਨਾਲ ਦੋ ਕੇਸ ਆਏ।
ਹਾਂਜੀ ਸਰ।
ਦੋ ਕੇਸ ਆਏ ਨੇ।
ਨਹੀਂ ਸਰ, ਨਹੀਂ ਸਰ, ਇਹਦੇ ਵਿੱਚ ਕੀ ਹੈ ਕਿ ਜਿਹੜਾ ਟਾਈਮ ਲੱਗਦਾ, ਹੁਣ ਕਿਸੇ ਚੀਜ਼ ਦਾ ਕੋਈ ਅਗਰ ਕੋਈ ਚੀਜ਼ ਡਾਇਗਨੋਸ ਨਹੀਂ ਹੋ ਰਹੀ ਹੈ, ਇਵਨ ਕੰਪਨੀ ਦੇ ਵੀ ਬੰਦਿਆਂ ਨੇ ਆ ਕੇ ਮੈਨੂਫੈਕਚਰਿੰਗ ਤੋਂ ਆ ਕੇ ਚੈੱਕ ਕੀਤਾ।
ਲੱਗਦਾ ਨਹੀਂ ਇਸੇ ਕਿ ਇਹਨਾਂ ਦੇ ਨਾਲ ਦੇਖ ਕੇ ਲੋਕ ਆਰਡਰ ਵੀ ਕੈਂਸਲ ਹੋ ਰਹੇ?
ਨਹੀਂ ਸਰ, ਆਰਡਰਿੰਗ ਕੈਂਸਲ ਨਹੀਂ ਹੁੰਦੀ ਸਰ।
ਨੁਕਸਾਨ ਹੋ ਰਿਹਾ।
ਸਰ ਦੇਖੋ, ਕੋਈ ਸੀ ਇਹ ਇੱਕ ਮਕੈਨੀਕਲ ਚੀਜ਼ ਹੈ, ਮਕੈਨੀਕਲ ਚੀਜ਼ ਦੇ ਵਿੱਚ ਅਗਰ ਕੋਈ ਦਿੱਕਤ, ਕੋਈ ਪਰੇਸ਼ਾਨੀ ਆਏਗੀ, ਉਹਦੇ ਵਾਸਤੇ ਕੰਪਨੀ ਵਾਰੰਟੀ ਦਿੰਦੀ ਹੈ, ਗਾਰੰਟੀ ਦਿੰਦੀ ਹੈ। ਵਾਰੰਟੀ ਜੋ ਦਿੰਦੀ ਹੈ, ਉਸ ਦੇ ਅੰਡਰ ਸਭ ਕੁਝ ਚੀਜ਼ਾਂ ਓਕੇ ਹੁੰਦੀਆਂ।
ਹੁਣ ਇਹਨਾਂ ਦੀ ਗੱਡੀ ਦੁਬਾਰਾ ਨਵੀਂ ਦਿੱਤੀ ਜਾਊਗੀ ਕਿ ਚੇਂਜ ਕੀਤੀ?
ਉਹ ਕੰਪਨੀ ਦਾ ਕੱਲ ਡਿਸੀਜਨ ਆਏਗਾ, ਫਿਰ ਉਸ ਤੋਂ ਬਾਅਦ ਹੀ ਕਲੀਅਰ ਤੁਹਾਨੂੰ ਦੱਸਿਆ ਜਾਏਗਾ।
ਠੀਕ ਹੈ।
Thank you.